ਗੱਲ ਕਰੀਏ, ਤੁਸੀਂ ਆਪਰੇਸ਼ਨ ਦੀ ਗੱਲ ਕੀਤੀ, ਕਿੰਨਾ ਕੁ ਖਰਚਾ ਹੈਗਾ ਆਪਰੇਸ਼ਨ ਦਾ?
ਆਪਰੇਸ਼ਨ ਦਾ ਖਰਚਾ 3 ਲੱਖ ਉਹਨਾਂ ਨੇ ਕਿਹਾ ਜੀ, ਜਮ੍ਹਾਂ ਕਰਵਾਓ ਤੇ ਅਸੀਂ ਤੁਹਾਡਾ ਨਾਲ ਦੀ ਨਾਲ ਹੀ ਆਪਰੇਸ਼ਨ ਕਰਦੇ ਹਾਂ।
ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ?
ਨਹੀਂ ਜੀ, ਔਖੇ ਟਾਈਮ ਕੋਈ ਦਾਨੀ ਸੱਜਣ ਹੀ ਪੁੱਛਦੇ ਨੇ, ਬਾਕੀ ਭੈਣਾਂ ਭਰਾ ਕੋਈ ਨਹੀਂ।
ਦੀ ਹੈਲਪ ਕਰਨ, ਮੇਰੇ ਨਾਲ ਆਪਰੇਸ਼ਨ ਮੇਰਾ ਕਰਾ ਦੇਣ, ਮੈਨੂੰ ਹੋਰ ਪੈਸੇ ਦੀ ਕੋਈ ਨਹੀਂ।
ਓਕੇ। ਮਾਂ ਦੇ ਲਈ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ ਤਾਂ ਕਿ ਜਿਹੜਾ ਮਾਂ ਬਿਲਕੁਲ ਜਿਹੜੀ ਸਹੀ ਸਲਾਮਤ ਹੋ ਸਕੇ ਤੇ 3 ਲੱਖ ਰੁਪਏ ਜਿਹੜਾ ਇਲਾਜ ਦੇ ਲਈ ਜਿਹੜਾ ਦੱਸਿਆ ਗਿਆ ਡਾਕਟਰਾਂ ਦੇ ਵੱਲੋਂ। ਰੱਬਾ ਤੂੰ ਭਾਵੇਂ ਸਾਰਾ ਕੁਝ ਖੋਹ ਲਈਂ, ਪਰ ਕਿਸੇ ਵੀ ਧੀ ਤੋਂ ਮਾਂ ਨਾ ਖੋਵੀਂ, ਕਿਉਂਕਿ ਮਾਵਾਂ ਤੋਂ ਬਾਅਦ ਧੀਆਂ ਨੂੰ ਕੋਈ ਨਹੀਂ ਪੁੱਛਦਾ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਲਾਲਾਬਾਦ ਤੋਂ ਪਰਿਵਾਰ ਲੁਧਿਆਣੇ ਦੇ ਵਿੱਚ ਮਦਦ ਲੈਣ ਦੇ ਲਈ ਪਹੁੰਚਿਆ ਤੇ ਪਿਛਲੇ 1.5 ਸਾਲ ਤੋਂ ਜਿਹੜਾ ਉਸ ਮਾਂ ਦਾ ਜਿਹੜਾ ਇਲਾਜ ਚੱਲਦਾ ਹੁੰਦਾ ਤੇ ਹੁਣ ਜਿਹੜਾ ਡਾਕਟਰ ਦਾ ਕਹਿਣਾ ਕਿ 3 ਲੱਖ ਰੁਪਏ ਦੇ ਕਰੀਬ ਜਿਹੜਾ ਆਪਰੇਸ਼ਨ ਦੇ ਲਈ ਜਿਹੜਾ ਖਰਚਾ ਦੱਸਿਆ ਗਿਆ। ਸੋ ਬਿਲਕੁਲ ਸੋ ਸੋਸ਼ਲ ਮੀਡੀਆ ਤੇ ਜਿਹੜਾ ਪਰਿਵਾਰ ਹੈ ਇਹ ਐਨਜੀਓ ਦੇ ਦੇਖਦਾ ਕਿ ਇੱਕ ਜਰੀਆ ਜਿਹੜੀ ਫਾਊਂਡੇਸ਼ਨ ਹੈ ਅਨਮੋਲ ਕਵਾਤਰਾ ਦੀ, ਇਸ ਜਗ੍ਹਾ ਦੇ ਉੱਪਰ ਜਲਾਲਾਬਾਦ ਤੋਂ ਲੁਧਿਆਣੇ ਸ਼ਹਿਰ ਦੇ ਵਿੱਚ ਪਹੁੰਚੇ ਨੇ। ਸੋ ਬਿਲਕੁਲ ਮਾਤਾ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਭੈਣ ਦੇ ਹੱਥ ਜਿਹੜੀਆਂ ਸਾਰੀਆਂ ਰਿਪੋਰਟਾਂ ਨੇ, ਜਿਹੜਾ ਪਿਛਲੇ 1.5 ਸਾਲ ਤੋਂ ਜਿਹੜਾ ਇਲਾਜ ਚੱਲਿਆ, ਭੈਣ ਦੇ ਨਾਲ ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਲੈਂਦੇ ਆ। ਮਾਤਾ ਹੋਣਾਂ ਨੂੰ ਜਿਹੜੀ ਕਿਹੜੀ ਪ੍ਰੋਬਲਮ ਆ ਰਹੀ ਤੇ ਕਿੰਨੇ ਸਮੇਂ ਤੋਂ ਆ ਰਹੀ ਤੇ ਕਿੰਨਾ ਕੁ ਜਿਹੜਾ ਖਰਚਾ ਲੱਗੇਗਾ। ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੀਮਾ ਰਾਣੀ।
ਅੱਛਾ, ਕਿਹੜੇ ਸ਼ਹਿਰ 'ਚ ਰਹਿੰਦੇ ਹੋ ਤੇ ਕਦੋਂ ਆਏ ਹੋ?
ਅਸੀਂ ਜਲਾਲਾਬਾਦ ਦੇ ਰਹਿਣ ਵਾਲੇ ਹਾਂ, ਲੱਲਾ ਬਸਤੀ ਦੇ। ਤੇ ਅਸੀਂ ਸਵੇਰ ਆਏ ਸੀ 4:20 ਵਾਲੀ ਬੱਸ ਉੱਥੋਂ ਜਲਾਲਾਬਾਦ ਤੋਂ, ਇੱਥੇ 8:30 ਪਹੁੰਚ ਗਏ ਅਸੀਂ 8 ਵਜੇ।
ਅੱਛਾ ਜੀ।
ਤੇ ਅਸੀਂ ਉਦੋਂ ਦੇ ਇੱਥੇ ਅਨਮੋਲ ਕਵਾਤਰਾ ਦੀ ਐਨਜੀਓ ਵਿੱਚ ਬੈਠੇ ਹੋਏ ਹਾਂ ਜੀ ਇੱਥੇ।
ਇਹ ਸੋਸ਼ਲ ਮੀਡੀਆ ਤੇ ਦੇਖਿਆ ਸੀ ਤੁਸੀਂ?
ਹਾਂਜੀ, ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਸੀ।
ਅੱਛਾ ਭੈਣੇ, ਗੱਲ ਕਰੀਏ ਤਾਂ ਮਾਤਾ ਜੀ ਨੂੰ ਕਿਹੜੀ ਪ੍ਰੋਬਲਮ ਹੈ ਤੇ ਕਿੰਨੇ ਸਮੇਂ ਤੋਂ ਪ੍ਰੋਬਲਮ ਹੈ?
ਇਹਨਾਂ ਦੀ ਪਹਿਲਾਂ ਕੈਂਸਰ ਦੀ ਸੀ ਜੀ। ਕੈਂਸਰ ਤੋਂ ਉਹਦੀ ਅਸੀਂ ਪੂਰਾ ਟ੍ਰੀਟਮੈਂਟ ਕਰਵਾਇਆ ਹੈ ਜੀ, ਉਹ ਥੋੜ੍ਹਾ ਜਿਹਾ ਸੈੱਟ ਹੋਇਆ ਹੈ ਦਰਦ, ਤੇ ਹੁਣ ਇਹਨਾਂ ਦੀ ਜਿਹੜੀ ਪੈਪ ਹੈ ਉਹ ਲੀਕ ਹੋ ਚੁੱਕੀ ਲੈਟਰਿੰਗ ਵਾਲੀ, ਬੱਚੇਦਾਨੀ ਵਾਲੀ ਸਾਈਡ ਨੂੰ, ਤੇ ਹੁਣ ਇਹਨਾਂ ਦੀ ਲੈਟਰਿੰਗ ਰਾਹੀਂ ਨਿਕਲ ਰਹੀ ਹੈ, ਬਾਥਰੂਮ ਰਾਹੀਂ। ਤੇ ਉਹ ਹੁਣ ਡਾਕਟਰਾਂ ਨੇ ਕਿਹਾ ਵੀ ਤੁਸੀਂ ਜਲਦ ਤੋਂ ਜਲਦ ਇਹਦਾ ਆਪਰੇਸ਼ਨ ਕਰਵਾਓ।
ਅੱਛਾ, ਤੇ ਗੱਲ ਕਰੀਏ, ਤੁਸੀਂ ਆਪਰੇਸ਼ਨ ਦੀ ਗੱਲ ਕੀਤੀ, ਕਿੰਨਾ ਕੁ ਖਰਚਾ ਹੈਗਾ ਆਪਰੇਸ਼ਨ ਦਾ?
ਆਪਰੇਸ਼ਨ ਦਾ ਖਰਚਾ 3 ਲੱਖ ਉਹਨਾਂ ਨੇ ਕਿਹਾ ਜੀ, ਜਮ੍ਹਾਂ ਕਰਵਾਓ ਤੇ ਅਸੀਂ ਤੁਹਾਡਾ ਨਾਲ ਦੀ ਨਾਲ ਹੀ ਆਪਰੇਸ਼ਨ ਕਰਦੇ ਹਾਂ।
ਅੱਛਾ, ਸੋ ਬਿਲਕੁਲ ਜੇ ਗੱਲ ਕਰੀਏ ਪਰਿਵਾਰ ਦੇ ਵੱਲੋਂ ਜਿਹੜੀ ਲਗਾਤਾਰ ਜਿਹੜੀ ਮਦਦ ਦੀ ਜਿਹੜੀ ਗੁਹਾਰ ਹੈ ਲਗਾਈ ਜਾ ਰਹੀ। ਭੈਣੇ, ਗੱਲ ਕਰੀਏ ਪਰਿਵਾਰ 'ਚ ਕੌਣ ਕੌਣ ਹੈ ਕਮਾਉਣ ਵਾਲਾ?
ਕਮਾਉਣ ਵਾਲੇ ਵੀਰਾ ਹੀ ਹੈ ਤੇ ਇੱਕ ਡੈਡੀ ਨੇ ਜੀ।
ਅੱਛਾ, ਵੀਰੇ ਦੀ ਜਿਹੜੀ ਉਮਰ ਉਹ ਵੀ ਛੋਟੀ ਹੈ, 16 ਕੁ ਸਾਲ ਦੀ?
ਹਾਂਜੀ।
ਅੱਛਾ, ਤੇ ਫਾਦਰ ਸਾਹਿਬ ਕੀ ਕਰਦੇ?
ਉਹ ਵੀ ਦਿਹਾੜੀ ਦੱਪਾ ਖੁੱਲਾ ਹੈ ਜੀ।
ਅੱਛਾ।
ਹਾਂਜੀ।
ਤੇ ਫਿਰ ਜਿਹੜਾ ਰਹਿੰਦੇ, ਫਿਰ ਕਿਰਾਏ ਤੇ ਰਹਿੰਦੇ ਹੋ ਸੀ ਜਾਂ ਆਪਣਾ?
ਕਿਰਾਏ ਤੇ ਰਹਿੰਦੇ ਆ ਜੀ। ਲੱਲਾ ਬਸਤੀ 'ਚ ਸਾਡੇ ਆ ਕੇ ਜਿੱਦਾਂ ਮਰਜ਼ੀ ਵੀ ਸਾਡੀ ਪਹੁੰਚਣ ਕਰ ਸਕਦੇ ਨੇ, ਸਾਡੇ ਆਧਾਰ ਕਾਰਡ ਚੈੱਕ ਕੀਤੇ ਜਾ ਸਕਣ।
ਅੱਛਾ ਭੈਣੇ, ਜੇ ਗੱਲ ਕਰੀਏ ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ?
ਨਹੀਂ ਜੀ, ਔਖੇ ਟਾਈਮ ਕੋਈ ਦਾਨੀ ਸੱਜਣ ਹੀ ਪੁੱਛਦੇ ਨੇ, ਬਾਕੀ ਭੈਣਾਂ ਭਰਾ ਕੋਈ ਨਹੀਂ ਕਿਸੇ ਵੀ ਪੁੱਛਿਆ।
ਸੋ ਬਿਲਕੁਲ ਜੇ ਗੱਲ ਕਰੀਏ ਭੈਣ ਨੇ ਆਪਣਾ ਭੈਣ ਦਾ ਕਹਿਣਾ ਕਿ ਕਿਸੇ ਵੀ ਜਿਹੜੀ ਰਿਸ਼ਤੇਦਾਰ ਨੇ ਆ ਕੇ ਬਾਂਹ ਨਹੀਂ ਫੜੀ, ਤੇ ਇੱਕੋ ਇੱਕ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕੀਤੀ ਜਾਂਦੀ ਹੈ, ਜਿਹੜੀ ਪਰਿਵਾਰ ਦੀ ਮਦਦ ਹੈ ਜਿਹੜੀ ਜ਼ਰੂਰ ਕੀਤੀ ਜਾਵੇ, ਕਿਉਂਕਿ ਜਿਹੜਾ ਪਰਿਵਾਰ ਹੈ ਵਾਕਈ ਲੋੜਵੰਦ ਹੈ। ਪਿਛਲੇ 1.5 ਸਾਲ ਤੋਂ ਜਿਹੜੀ ਮਾਤਾ ਦਾ ਇਲਾਜ ਚੱਲਦਾ ਹੁੰਦਾ ਤੇ 1.5 ਸਾਲ ਤੋਂ ਪਹਿਲਾਂ ਮਾਤਾ ਨੂੰ ਜਿਹੜਾ ਕੈਂਸਰ ਸੀ, ਉਹ ਵੀ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਨੇ ਜਿਹੜੀ ਜਮ੍ਹਾਂ ਪੂੰਜੀ ਜੋੜੀ ਸੀਗੀ, ਉਹ ਇਸ ਆਪਣੇ ਵਾਈਫ ਦੇ ਉੱਪਰ, ਆਪਣੇ ਪਾਰਟਨਰ ਦੇ ਉੱਪਰ ਲਗਾਤੀ ਤੇ ਹੁਣ 1.5 ਸਾਲ ਵੀ ਜਿਹੜਾ ਇਲਾਜ ਚੱਲਿਆ ਤੇ ਆਯੁਸ਼ਮਾਨ ਤੇ ਜਿਹੜਾ ਇਲਾਜ ਚੱਲਿਆ ਤੇ ਹੋਰ ਵੀ ਜਿਹੜੇ ਮਾੜੇ ਮੋਟੇ ਜਿਹੜੇ ਪੈਸੇ ਜੋੜੇ ਸੀਗੇ, ਉਹ ਆਪਣੇ ਪਰਿਵਾਰ ਦੇ ਉੱਪਰ ਲਗਾਤੇ। ਹਾਂਜੀ।
ਉਹ ਵੀ ਲੱਗ ਚੁੱਕੇ ਨੇ ਜੀ, ਹੁਣ ਤਾਂ ਕੁਛ ਨਹੀਂ ਬਸ ਰਹਿ ਗਿਆ ਵੀ ਐਵੇਂ ਵੀ ਕਿਰਾਏ ਭਾੜੇ ਹੀ ਨਹੀਂ ਮਾਣ ਹੈਗੇ ਜੀ, ਜਿੱਥੇ ਵੀ ਜਾਂਦੇ ਆ ਤੇ ਰਿਪੋਰਟਾਂ ਨਹੀਂ ਮਾਣ ਹੈਗੀਆਂ।
ਤੇ ਇਹ ਭੈਣ ਨਾਲ ਗੱਲਬਾਤ ਕੀਤੀ ਹੈ। ਸੋ ਮਾਤਾ ਨੂੰ ਵੀ ਜਿਹੜੀ ਤਸਵੀਰਾਂ ਨੇ ਤੁਹਾਨੂੰ ਦਿਖਾਉਂਦੇ ਆ, ਮਾਤਾ ਜੀ ਕਿਤੇ ਨਾ ਕਿਤੇ ਭਾਵੁਕ ਨੇ, ਜਿਹੜੀਆਂ ਰਿਪੋਰਟਾਂ ਨੇ ਤੁਸੀਂ ਦੇਖ ਸਕਦੇ ਹੋ। ਤੇ ਪਿਛਲੇ 1.5 ਸਾਲ ਮਾਤਾ ਜੀ ਦਾ ਜਿਹੜਾ ਇਲਾਜ ਚੱਲਿਆ, ਤੁਹਾਨੂੰ ਦੱਸ ਦਈਏ ਪਹਿਲਾਂ 1.5 ਸਾਲ ਤੋਂ ਪਹਿਲਾਂ ਮਾਤਾ ਜੀ ਨੂੰ ਕੈਂਸਰ ਸੀ ਤੇ ਇਲਾਜ ਚੱਲਣ ਤੋਂ ਬਾਅਦ ਜਿਹੜਾ ਇਹਨਾਂ ਦੇ ਪਤੀ ਨੇ ਜਿਹੜੀ ਵੀ ਜਮ੍ਹਾਂ ਪੂੰਜੀ ਜੋੜੀ ਸੀ, ਉਹ ਇਸ ਆਪਣੇ ਪਾਰਟਨਰ ਦੇ ਉੱਪਰ ਲਗਾ ਕੇ ਬਿਲਕੁਲ ਜਿਹੜਾ ਸਹੀ ਕਰ ਦਿੱਤਾ। ਸੋ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਜਿਹੜਾ ਪ੍ਰੋਬਲਮ ਇਹ ਵਾਲੀ ਹੋ ਗਈ ਤੇ 1.5 ਸਾਲ ਇਲਾਜ ਚੱਲਿਆ ਤੇ ਹੁਣ ਡਾਕਟਰਾਂ ਦਾ ਕਹਿਣਾ ਕਿ ਜਿਹੜਾ 3 ਲੱਖ ਦੇ ਕਰੀਬ ਜਿਹੜਾ ਖਰਚਾ ਹੈਗਾ ਆਪਰੇਸ਼ਨ ਦੇ ਲਈ, ਮਾਤਾ ਜੀ ਜਿਹੜੀ ਆਪਰੇਸ਼ਨ ਤੋਂ ਬਾਅਦ ਜਿਹੜੀ ਬਿਲਕੁਲ ਹੈ ਸਹੀ ਹੋ ਜਾਏਗੀ। ਸੋ ਬਿਲਕੁਲ ਪੰਜਾਬ ਦੇ ਜਿਹੜੇ ਲੋਕ ਨੇ, NRI ਵੀਰ ਨੇ, ਉਹਨਾਂ ਨੂੰ ਜਿਹੜੀ ਅਪੀਲ ਕੀਤੀ ਜਾਂਦੀ ਹੈ ਇਸ ਪਰਿਵਾਰ ਦੇ ਨਾਲ ਜਿਹੜਾ ਸੰਪਰਕ ਕਰਕੇ ਪਰਿਵਾਰ ਦੀ ਜਿਹੜੀ ਮਦਦ ਹੈ ਉਹ ਕੀਤੀ ਜਾਵੇ। ਸੋ ਬਿਲਕੁਲ ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਇਹ ਨਹੀਂ ਕਿ ਸਾਡੇ ਹੱਥ ਦੇ ਉੱਪਰ ਜਿਹੜੇ ਪੈਸੇ ਧਰੇ ਜਾਣ, ਬਿਲਕੁਲ ਜਿਹੜਾ ਸਾਡੀ ਮਾਤਾ ਦਾ ਜਿਹੜਾ ਇਲਾਜ ਹੈ ਉਹ ਹੋਣਾ ਚਾਹੀਦਾ ਹੈ। ਬਿਲਕੁਲ ਹਸਪਤਾਲ ਦੇ ਨਾਲ ਜਿਹੜਾ ਸੰਪਰਕ ਕਰਕੇ ਉਸੇ ਹਸਪਤਾਲ ਦੇ ਜਿਹੜੇ ਪੈਸੇ ਜਮ੍ਹਾਂ ਕਰਾ ਕੇ ਜਿਹੜਾ ਮਾਤਾ ਦਾ ਜਿਹੜਾ ਆਪਰੇਸ਼ਨ ਹੈ ਉਹ ਹੋ ਜਾਵੇ। ਸੋ ਬਿਲਕੁਲ ਇਹਨਾਂ ਦੀ ਇੱਕੋ ਇੱਕ ਅਪੀਲ ਹੈ, ਜਿਹੜੀ ਮਾਤਾ ਜਿਹੜੀ ਸਾਡੀ ਸਹੀ ਹੋ ਜਾਵੇ ਤੇ ਬਿਲਕੁਲ ਜਿਹੜੀ ਅਪੀਲ ਹੈ ਕੀਤੀ ਜਾਂਦੀ ਹੈ। ਤੇ ਮਾਤਾ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਮਾਤਾ ਜੀ, ਕਿੰਨੀ ਕੁ ਪ੍ਰੋਬਲਮ ਹੁੰਦੀ ਜੇ ਗੱਲ ਕਰੀਏ ਤਾਂ ਕਾਫੀ ਲੰਬਾ ਇਲਾਜ ਚੱਲਿਆ ਤੁਹਾਡਾ?
ਇਹ 1.5 ਸਾਲ ਹੋ ਗਏ ਇਲਾਜ ਚੱਲਦੇ ਨੂੰ। ਉਹ ਤਾਂ ਮੈਂ ਸਹੀ ਹੋ ਗਈ ਹਾਂ, ਹੁਣ ਮੈਨੂੰ ਦਰਦ ਰਹਿੰਦਾ ਸੀ। ਅਸੀਂ ਗਏ ਬਠਿੰਡੇ, ਉਹਨਾਂ ਕਿਹਾ ਸੀ MR ਕਰਾਓ।
ਜੀ।
ਉਹ ਅਸੀਂ ਭੈਣਾਂ ਭਰਾਵਾਂ ਨੂੰ ਕਰਾਉਣ ਵਿਚਾਰੇ ਮਿੰਨਤ ਤਰਲਾ ਕਰਦੇ ਸੀ, MR ਕਰਾਈ। ਉਹਦੇ ਚ ਆਈ ਵੀ ਮੈਨੂੰ ਤਾਂ ਪਤਾ ਆਪ ਨੂੰ ਹੀ ਲੱਗ ਗਿਆ ਸੀ ਜਦੋਂ ਬਾਥਰੂਮ ਨਾਲ ਹੀ ਲੈਟਰਿੰਗ ਆਉਣ ਲੱਗ ਪਈ ਸੀ, ਤੇ ਉਹਨਾਂ ਕਿਹਾ ਵੀ ਜਲਦੀ ਜਲਦੀ ਆਪਰੇਸ਼ਨ ਤੁਸੀਂ ਕਰਾ ਲਓ, ਨਹੀਂ ਤੇ ਇਹਦਾ ਖਤਰਾ ਹੈ। ਉਹਨਾਂ ਵੀ ਲੈਟਰਿੰਗ ਜਿਹੜੀ ਬਾਥਰੂਮ ਰਾਹੀਂ ਆਉਂਦੀ।
ਅੱਛਾ, ਜੇ ਗੱਲ ਕਰੀਏ ਜਿੰਨੀ ਵੀ ਜਮ੍ਹਾਂ ਪੂੰਜੀ ਜੋੜੀ ਸੀ ਘਰ ਵਾਲਿਆਂ ਨੇ ਫਿਰ ਲਾਤੀ ਹੈ ਨਾ?
ਹਾਂਜੀ, ਉਹ ਸਾਰਾ ਲੱਗ ਗਿਆ। 6 ਮਹੀਨੇ ਦਾ ਕਿਰਾਇਆ ਜਿਹੜਾ ਦੇਵਣ ਵਾਲਾ, ਉਹ ਵੀ ਸਾਡਾ ਖੜਾ, ਸਾਡੇ ਤੋਂ ਨਹੀਂ ਦਿੱਤਾ ਗਿਆ। 6 ਮਹੀਨੇ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ ਸਾਡੇ।
6 ਮਹੀਨੇ ਕਿਰਾਇਆ ਵੀ ਨਹੀਂ ਦਿੱਤਾ?
ਹਾਂਜੀ।
ਅੱਛਾ, ਤੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਜਿਹੜੇ NRI?
ਮੇਰੀ ਹੈਲਪ ਕਰਨ, ਮੇਰੇ ਨਾਲ ਆਪਰੇਸ਼ਨ ਮੇਰਾ ਕਰਾ ਦੇਣ, ਮੈਨੂੰ ਹੋਰ ਪੈਸੇ ਦੀ ਕੋਈ ਨਹੀਂ।
ਓਕੇ।
ਹਾਂਜੀ। ਮੇਰਾ ਉੱਥੇ ਹਸਪਤਾਲ ਪੈਸਾ ਦੇ ਦੇਣ ਡਾਕਟਰ ਸਾਹਿਬ ਨੂੰ ਤੇ ਆਪਰੇਸ਼ਨ ਕਰਾ ਦੇਣ, ਤਾਂ ਵੀ ਮੈਂ ਉਹਨਾਂ ਦਾ।
ਬਿਲਕੁਲ, ਤੁਹਾਨੂੰ ਦੱਸ ਦਈਏ ਮਾਤਾ ਕਿਤੇ ਨਾ ਕਿਤੇ ਭਾਵੁਕ ਹੈ ਤੇ ਇੱਕੋ ਇੱਕ ਜਿਹੜੀ ਅਪੀਲ ਹੈ ਉਹ ਚੈਨਲ ਦੇ ਮਾਧਿਅਮ ਰਾਹੀਂ ਕੀਤੀ ਜਾ ਰਹੀ ਹੈ। ਭੈਣੇ, ਗੱਲ ਕਰੀਏ ਤਾਂ ਕੀ ਜੇਕਰ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਫੋਨ ਨੰਬਰ ਕੀ ਜੀ ਆਪਣਾ?
8847 20143।
ਅੱਛਾ ਜੀ, ਸੋ ਬਿਲਕੁਲ ਇਹ ਭੈਣ ਦੇ ਨਾਲ ਗੱਲਬਾਤ ਕੀਤੀ ਤੇ ਮਾਤਾ ਜੀ ਨਾਲ ਵੀ ਗੱਲਬਾਤ ਕਰਾਈਏ। ਸੋ ਬਿਲਕੁਲ ਕਾਫੀ ਲੰਬੇ ਸਮੇਂ ਤੋਂ ਜਿਹੜਾ ਮਾਤਾ ਜੀ ਦਾ ਜਿਹੜਾ ਇਲਾਜ ਹੈ ਚੱਲਦਾ ਪਿਆ ਤੇ ਤੁਹਾਨੂੰ ਦੱਸ ਦਈਏ ਪਿਛਲੇ 1.5 ਸਾਲ ਜਿਹੜਾ ਇਲਾਜ ਚੱਲਿਆ ਸੀ ਤੇ ਕਿਹਾ ਜਾ ਰਿਹਾ ਕਿ ਮਾਤਾ ਕਾਫੀ ਜਿਹੜੀ ਤਕਲੀਫ ਦੇ ਵਿੱਚ ਹੈ।
ਰੱਖੇ ਹੋਏ ਨੇ ਜੀ, ਜਦੋਂ ਵੀ ਕਿਤੇ ਦਰਦ ਹੁੰਦਾ ਸਾਨੂੰ ਖੁਦ ਨੂੰ ਲਾਣੇ ਪੈ ਜਾਂਦੇ ਨੇ।
ਅੱਛਾ ਜੀ।
ਹਾਂਜੀ, ਇੰਨੀ ਤਕਲੀਫ ਹੈ ਕਿਉਂਕਿ ਰੋਂਦੀ ਬਹੁਤ ਜ਼ਿਆਦਾ, ਫਿਰ ਜਦੋਂ ਤਕਲੀਫ ਅੰਦਰ ਇੰਨੀ ਵੱਡੀ ਹੈਗੀ ਹੈ, ਫਿਰ ਸਾਨੂੰ ਆਪਣੇ ਆਪ ਹੀ ਇੰਜੈਕਸ਼ਨ ਲਾਣਾ ਪੈ ਜਾਂਦਾ ਇਹਦੇ।
ਕੋਈ ਨਹੀਂ ਭੈਣੇ, ਟੈਨਸ਼ਨ ਨਹੀਂ ਲੈਣੀ। ਪੰਜਾਬ ਦੇ ਜਿਹੜੇ ਲੋਕ ਨੇ, NRI ਵੀਰ ਨੇ, ਬੜਾ ਦਿਲ ਵੱਡਾ ਹੈ। ਸੋ ਬਿਲਕੁਲ ਇੱਕ ਵਾਰੀ ਫਿਰ ਜਿਹੜੀ ਅਪੀਲ ਕਰਾਂਗੇ, ਪਰਿਵਾਰ ਦੀ ਜਿਹੜੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਪਰਿਵਾਰ ਹੈ ਵਾਕਈ ਜਿਹੜਾ ਲੋੜਵੰਦ ਹੈ ਤੇ ਮਾਂ ਦੇ ਲਈ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ ਤਾਂ ਕਿ ਜਿਹੜਾ ਮਾਂ ਬਿਲਕੁਲ ਜਿਹੜੀ ਸਹੀ ਸਲਾਮਤ ਹੋ ਸਕੇ ਤੇ 3 ਲੱਖ ਰੁਪਏ ਜਿਹੜਾ ਇਲਾਜ ਦੇ ਲਈ ਜਿਹੜਾ ਦੱਸਿਆ ਗਿਆ ਡਾਕਟਰਾਂ ਦੇ ਵੱਲੋਂ। ਸੋ ਪਰਿਵਾਰ ਦਾ ਇਹੀ ਕਹਿਣਾ ਕਿ 3 ਲੱਖ ਰੁਪਏ ਜਿਹੜਾ ਹਸਪਤਾਲ ਦੇ ਵਿੱਚ ਜਿਹੜਾ ਜਮ੍ਹਾਂ ਕਰਾ ਕੇ ਜਿਹੜੀ ਸਾਡੀ ਮਾਂ ਦਾ ਇਲਾਜ ਹੈ ਉਹ ਕਰਵਾਇਆ ਜਾਵੇ ਤਾਂ ਕਿ ਜਿਹੜੀ ਮਾਂ ਸੁੱਖੀ ਸਾਦੀ ਪਰਿਵਾਰ ਦੇ ਵਿੱਚ ਖੁਸ਼ੀ ਦੀ ਜਿਹੜੀ ਜ਼ਿੰਦਗੀ ਪਰਿਵਾਰ ਦੇ ਨਾਲ ਜਿਹੜੀ ਬਤੀਤ ਹੈ ਉਹ ਕਰ ਸਕੇ। ਸੋ ਇੱਕੋ ਇੱਕ ਫਿਰ ਅਪੀਲ ਕੀਤੀ ਜਾਂਦੀ, ਤੁਹਾਡੇ ਅਕਾਊਂਟ ਨੰਬਰ ਹੈ ਜਿਹੜਾ, ਫੋਨ ਨੰਬਰ ਹੈ ਤੁਹਾਡੇ ਸਕਰੀਨ ਦੇ ਉੱਪਰ ਆ ਰਿਹਾ ਤੇ ਇਸ ਪਰਿਵਾਰ ਦੇ ਨਾਲ ਜਿਹੜਾ ਸਿੱਧਾ ਸੰਪਰਕ ਕਰਕੇ ਜਿਹੜੀ ਮਦਦ ਹੈ ਉਹ ਕੀਤੀ ਜਾਵੇ। ਸੋ ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।